ਹਾਂਜੀ, ਅੱਜ ਆਪਾਂ ਤੁਹਾਨੂੰ ਨਵੀਂ ਵੈਰਾਈਟੀ ਦਿਖਾਉਣ ਲੱਗੇ ਹਾਂ, ਚੈੱਕ ਕਰਿਓ। ਆਪਣੇ ਕੋਲ ਲਾਈਨਿੰਗ ਆ ਰਹੀ ਹੈ ਅੱਜ ਕੱਲ੍ਹ। ਇਹ ਹੈਗੀ 70 ਰੁਪਏ ਮੀਟਰ ਵਾਲੀ ਕੁਆਲਿਟੀ, ਬਹੁਤ ਸੋਹਣੀ ਸਾਰੀ 5 ਪਲੱਸ ਕੱਟ ਹੋ ਗਈ। ਪੱਗਾਂ ਵਾਲੀ ਲਾਈਨਿੰਗ ਆ, ਸਪੈਸ਼ਲ ਪੱਗਾਂ ਵਾਲੀ। ਕੱਟ 'ਚ ਵੱਡੇ ਔਰ ਛੋਟੇ ਦੋਨੋਂ ਮਿਲ ਜਾਣਗੀਆਂ। ਜਿਹੜੀ ਵੱਡੀ ਕੱਟ ਰਹੂਗੀ 500 ਰੁਪਏ ਕਿਲੋ ਰਹੂਗੀ। ਇਹਦੇ ਵਿੱਚ ਤੁਹਾਨੂੰ ਕਾਫੀ ਕਲਰ ਜਿਹੜੇ ਮਿਲ ਜਾਣਗੇ। ਇੱਕ ਇਹ ਵਾਲੀ ਪ੍ਰਿੰਟਿੰਗ ਚੈੱਕ ਕਰੋ, ਫੁੱਲ ਡਿਜੀਟਲ ਦੇ ਵਿੱਚ ਆ, ਨੈਚੁਰਲ ਕਰੇਪ ਤੋਂ ਉੱਪਰਲਾ ਸਟੱਫ ਹੈ ਵਾਲਾ, ਓਰੀਜਨਲ ਸਾਈਬਾ ਦਾ ਰਹੂਗਾ ਇਹਦੀ ਸਟੈਂਪ। ਬਹੁਤ ਵਧੀਆ ਸਟੱਫ ਹੈ ਵਾਲਾ। ਇਹਦੇ ਵਿੱਚ ਕਾਫੀ ਡਿਜ਼ਾਈਨ ਨੇ, ਸਾਰੇ ਡਿਜ਼ਾਈਨ ਦਿਖਾ ਦਿੰਦੇ ਤੁਹਾਨੂੰ। ਇੱਕ ਡਿਜ਼ਾਈਨ ਇਹ ਰਹੇਗਾ ਨੇਵੀ ਬਲੂ ਕਲਰ 'ਚ, ਇੱਕ ਡਿਜ਼ਾਈਨ ਇਹ ਰਹੂਗਾ ਵਾਈਨ ਕਲਰ, ਪ੍ਰੋਪਰ ਡਿਜੀਟਲ ਰਹੂਗਾ ਇਹ ਵਾਲਾ। ਇਹਦਾ ਪ੍ਰਾਈਸ ਤੁਹਾਨੂੰ ਪਾਵਾਂਗੇ ਜਦੋਂ ਤੁਸੀਂ ਮੈਸੇਜ ਕਰੋਗੇ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਵਾਲਾ। ਬਾਕੀ ਤੁਹਾਨੂੰ ਸਾਰੇ ਇਹਦੇ ਵਿੱਚ ਕਲਰ ਮਿਲ ਜਾਣਗੇ, ਪ੍ਰੋਪਰ ਡਿਜੀਟਲ ਦੇ ਵਿੱਚ ਨੇ ਵਾਲੇ, ਚੈੱਕ ਕਰ ਲਓ। ਇਹਨਾਂ ਦੇ ਵਿੱਚ ਤੁਹਾਨੂੰ ਸਾਰੇ ਮਿਲ ਜਾਣਗੇ ਕਲਰ। ਦੇਖੋ ਡਿਜੀਟਲੀ ਸਾਰੀ ਪ੍ਰਿੰਟਿੰਗ ਆ। ਇੱਕ ਆਪਾਂ ਪਿਛਲੀ ਵੀਡੀਓ 'ਚ ਵੀ ਇਹ ਪਾਈਆਂ ਸੀਗੀਆਂ ਸਾਰੀਆਂ ਕੁੜਤੀਆਂ, ਥੋੜ੍ਹੀਆਂ ਜਿਹੀਆਂ ਪਾਈਆਂ, ਜਿਨ੍ਹਾਂ ਜਿਨ੍ਹਾਂ ਨੂੰ ਚਾਹੀਦੀਆਂ ਲੈ ਜਾਓ। 100 ਰੁਪਏ 150 ਰੁਪਏ ਦੀ ਕੁੜਤੀ ਰਹੂਗੀ। ਡਿਜੀਟਲ ਪ੍ਰਿੰਟਿੰਗ ਆ ਸਾਰੀ, ਵਿੱਚ ਕਰੇਵ ਆ, ਨੈਚੁਰਲ ਵੀ ਆ, ਵਿੱਚ ਸੈਮੀ ਕਰੇਵ ਵੀ ਆ, ਜੋਰਜਟ ਵੀ ਆ, ਸਿਲਕ ਵੀ ਆ, ਬੰਬਰ ਵੀ ਰਹੂਗੀ ਵਿੱਚ ਇਹਦੇ। ਇਸ ਤਰ੍ਹਾਂ ਵੀ ਮਿਲ ਜਾਣਗੇ ਐਨੀਮਲ ਵਾਲੇ ਜਿਹੜੇ ਹੁੰਦੇ ਆ ਡਿਜ਼ਾਈਨ ਸਾਰੇ। ਇਹ ਸਾਰਾ ਸਟਾਕ ਪਿਆ ਹੈ, ਤੁਹਾਨੂੰ ਪਿਛਲੀ ਵੀਡੀਓ 'ਚ ਵੀ ਸਾਰੇ ਪਾਏ ਸੀਗੇ ਆਪਾਂ ਨੇ। ਜਿਨ੍ਹਾਂ ਜਿਨ੍ਹਾਂ ਨੂੰ ਚਾਹੀਦੇ ਆ ਆ ਜਾਓ, ਫਾਸਟ ਆ ਜਾਓ, ਤੋ ਫਿਰ ਕਹੋਗੇ ਸੇਲ ਹੋ ਗਿਆ। ਸਾਰਾ ਕਸਟਮਰ ਨੂੰ ਦਿਖਾਇਆ ਹੋਇਆ ਇਹ ਮਾਲ ਸਾਰਾ, ਜਿੱਦਾਂ ਸੇਲ ਕਰੀ ਜਾ ਰਹੇ ਹਾਂ ਆਪਾਂ। ਇਹ ਸਾਰੀਆਂ ਕੁੜਤੀਆਂ 100 100 150 150 ਰੁਪਏ ਰੇਂਜ 'ਚ ਨੇ ਸਾਰੀਆਂ। ਵੀਡੀਓ 'ਚ ਸ਼ਾਇਦ ਪਾਈ ਸੀਗੀ ਨੈਚੁਰਲ ਕਰੇਪ ਪਲੇਨ, ਜੇ ਕਿਸੇ ਨੂੰ ਚਾਹੀਦੀ ਆ ਵਰਕ ਵਗੈਰਾ ਕਰਾਉਣ ਨੂੰ। ਵੱਡੀ ਕੱਟ ਆ ਸਾਰੀ, ਚੈੱਕ ਕਰ ਲਓ। ਰੇਟ ਇਹਦਾ ਘੱਟ ਹੀ ਆ। ਛੋਟੇ ਪੀਸ ਚਾਹੀਦੇ ਆ, ਇਹ ਵਾਲੇ ਮਿਲ ਜਾਣਗੇ ਤੁਹਾਨੂੰ ਸਾਰੇ। ਤੇ ਬਾਕੀ ਇਹ ਸਾਰੇ ਡਿਜ਼ਾਈਨ ਨੇ ਜਿਹੜੇ, ਇਹ ਮਸਲੀਨ ਓਰੀਜਨਲ ਸਾਈਬਾ ਦੀ ਆ, ਸਾਰਾ ਮਾਲ ਸਾਈਬਾ ਦਾ ਓਰੀਜਨਲ ਹੈ ਵਾਲਾ। ਜੇ ਕਿਸੇ ਨੂੰ ਕਾਟਨ ਦੇ 2.5 2.5 ਮੀਟਰ ਦੀਆਂ ਸ਼ਲਵਾਰਾਂ ਚਾਹੀਦੀਆਂ, ਉਹਨਾਂ ਵਾਸਤੇ ਇਹ ਵਾਲੀ ਕੁਆਲਿਟੀ ਬਹੁਤ ਵਧੀਆ ਹੈ। ਇਹ ਵਾਲੀ ਸਾਰੀ ਜਿਹੜੀ ਹੈਗੀ ਸਾਈਬਾ ਦੀ ਰਹੂਗੀ। ਕੈਮਰਿਕ ਵੀ ਮਿਲ ਜੂਗੀ ਇਹਦੇ ਵਿੱਚ ਤੁਹਾਨੂੰ, ਜਾਮ ਵੀ ਮਿਲ ਜੂਗੀ। ਇਹ ਸਾਰੇ ਕਲਰ ਇਹਦੇ ਨੇ। ਇਹ ਵੀ ਕਲਰ ਇਹਦੇ 'ਚ ਹੀ ਆ, ਬਹੁਤ ਸੋਹਣੇ ਸੋਹਣੇ ਕਲਰ ਨੇ। ਇਹ ਵੀ ਸਾਰੇ ਕਲਰ ਇਹਦੇ 'ਚ ਹੀ ਨੇ, ਇਹ ਵੀ ਕਲਰ ਇਹਦੇ 'ਚ ਹੀ ਨੇ। ਜਿਵੇਂ ਅੱਗੇ ਸਰਦੀਆਂ ਆ ਰਹੀਆਂ, ਸਾਰੇ ਸਰਦੀਆਂ ਵਾਲੇ ਜਿਹੜੇ ਕੁੜਤੇ ਪਜਾਮੇ ਸਾਰੇ ਕਲਰ ਅਵੇਲੇਬਲ ਹੋ ਗਏ ਨੇ ਆਪਣੇ ਕੋਲ। ਇਹ ਸਾਰੇ ਇਹਦੇ ਵਿੱਚ ਨੇ, ਇਹ ਸਾਰੇ ਕਾਟਨ ਦੇ ਵਿੱਚ ਨੇ ਕਲਰ। ਸਾਰੀ ਪੱਗਾਂ ਵਾਲੀ ਲਾਈਨਿੰਗ ਆ ਜੂਗੀ। ਜੇ ਕਿਸੇ ਨੇ ਪੈਂਟ ਸ਼ਰਟ ਵਗੈਰਾ ਦੇ ਲੈਣੀ ਨੇ, ਇਹ ਵੀ ਮਿਲ ਜਾਣਗੀਆਂ ਤੁਹਾਨੂੰ। ਸ਼ਰਟਸ ਵੀ ਨੇ, ਇਕੱਲੇ ਸੂਟ ਵੀ ਨੇ, ਦੇ ਲੈਣ ਪੈਂਟ ਸ਼ਰਟ ਵੀ ਆ। ਸਾਰੇ ਛੋਟੇ ਪਣ ਦੇ ਕੁੜਤੇ ਪਜਾਮੇ ਨੇ। ਮੈਂ ਤੁਹਾਨੂੰ ਲਾਸਟ ਵਿਊ ਦਿਖਾ ਦਾਂਗੇ। ਸਾਰੇ ਪੈਂਟਾਂ ਦੇ ਕਲਰ ਨੇ। ਇਹ ਕਰ ਜਾਣਗੇ ਸਾਰੇ ਵਰਦੀਆਂ ਦੇ ਕਲਰ। ਇਹ ਸਾਰੇ ਕਲਰ ਸੋਹਣੇ ਆ, ਚੈੱਕ ਕਰ ਲਓ ਵਾਲੇ, ਬਹੁਤ ਸੋਹਣੇ ਕੁਆਲਿਟੀ ਨੇ ਇਹਦੇ ਵਿੱਚ।
ਮੈਂ ਪਤਾ ਨੀ ਕਿਹੜੇ ਚੈਨਲ ਚੱਲਦਾ।